ਦੋਸਤੋ, ਬਹੁਤ ਸਾਰੇ ਲੋਕਾਂ ਨੂੰ ਪਹਾੜੀ ਏਰੀਏ ਵਿੱਚ ਘੁੰਮਣਾ ਬਹੁਤ ਵਧੀਆ ਲੱਗਦਾ ਹੈ। ਪਹਾੜੀ ਏਰੀਏ ਵਿੱਚ ਘੁੰਮਣ ਲਈ ਜਦੋਂ ਅਸੀਂ ਜਾਂਦੇ ਹਾਂ ਤਾਂ ਉੱਥੇ ਰੋਡ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦੇ ਹਨ। ਕਈ ਲੋਕਾਂ ਨਾਲ ਤਾਂ ਉਹ ਰਸਤਿਆਂ ਉੱਪਰ ਬਹੁਤ ਸਾਰੇ ਹਾਦਸੇ ਵੀ ਹੁੰਦੇ ਹਨ। ਅੱਜ ਤੁਹਾਨੂੰ ਅਸੀਂ ਦੁਨੀਆ ਦੇ ਦਸ ਖਤਰਨਾਕ ਰੋਡਾਂ ਬਾਰੇ ਦੱਸਣ ਜਾ ਰਹੇ ਹਾਂ। ਇਹਨਾਂ ਰੋਡਾਂ ਬਾਰੇ ਜਾਣਨ ਲਈ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਦਸਵੇਂ ਨੰਬਰ ਤੇ ਆਉਂਦਾ ਹੈ ਪੈਸੇਜ do ਗਿਓਸ, ਜੋ ਕਿ ਫਰਾਂਸ ਦੇ ਵਿੱਚ ਹੈ। ਇਹ ਰੋਡ ਪੰਜ ਕਿਲੋਮੀਟਰ ਲੰਬਾ ਹੈ ਅਤੇ ਇਹ ਸਮੁੰਦਰ ਦੇ ਵਿੱਚੋਂ ਦੀ ਹੋ ਕੇ ਜਾਂਦਾ ਹੈ। ਇਹ ਰੋਡ ਸਮੁੰਦਰ ਦੇ ਵਿੱਚ ਹੀ ਬਣਾਇਆ ਗਿਆ ਹੈ ਅਤੇ ਸਮੁੰਦਰ ਦਾ ਪਾਣੀ ਇਹਦੇ ਉੱਪਰ ਦੀ ਵਹਿੰਦਾ ਹੈ। ਨੌਵੇਂ ਨੰਬਰ ਤੇ ਆਉਂਦਾ ਹੈ ਚਿਲਸ ਕ੍ਰੋਸਿੰਗ ਰੋਡ, ਜੋ ਆਸਟ੍ਰੇਲੀਆ ਦੇ ਵਿੱਚ ਹੈ। ਇਹ ਰੋਡ ਨਦੀ ਦੇ ਵਿੱਚੋਂ ਦੀ ਹੋ ਕੇ ਗੁਜ਼ਰਦਾ ਹੈ। ਜ਼ਿਆਦਾਤਰ ਇਹ ਇਸ ਪਾਣੀ ਦੇ ਵਿੱਚ ਹੀ ਡੁੱਬਿਆ ਰਹਿੰਦਾ ਹੈ। ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਹੋਣ ਕਰਕੇ ਬਹੁਤ ਸਾਰੀਆਂ ਗੱਡੀਆਂ ਨਦੀ ਦੇ ਵਿੱਚ ਹੀ ਰੁੜ ਜਾਂਦੀਆਂ ਹਨ। ਇਹ ਖਤਰਨਾਕ ਇਸ ਲਈ ਹੈ ਕਿਉਂਕਿ ਜੇ ਤੁਹਾਡੀ ਗੱਡੀ ਇਸ ਵਿੱਚ ਡਿੱਗ ਪਈ ਤਾਂ ਤੁਸੀਂ ਇਸ ਤੋਂ ਬਾਹਰ ਵੀ ਨਹੀਂ ਨਿਕਲ ਸਕਦੇ, ਕਿਉਂਕਿ ਇਹ ਨਦੀ ਖਤਰਨਾਕ ਮਗਰਮੱਛਾਂ ਨਾਲ ਭਰੀ ਹੋਈ ਹੈ। ਜਿੰਨਾ ਚਿਰ ਤੁਹਾਡੇ ਕੋਲ ਕੋਈ ਮਦਦ ਕਰਨ ਵਾਲਾ ਨਹੀਂ ਆਉਂਦਾ, ਉਨਾ ਚਿਰ ਤੁਹਾਨੂੰ ਗੱਡੀ ਦੇ ਵਿੱਚ ਬਹਿ ਕੇ ਹੀ ਇੰਤਜ਼ਾਰ ਕਰਨਾ ਪਵੇਗਾ। ਅੱਠਵੇਂ ਨੰਬਰ ਤੇ ਆਉਂਦਾ ਹੈ ਟਿਆਨਮੈਨ ਮਾਊਂਟੇਨ ਰੋਡ, ਜੋ ਚਾਈਨਾ ਦੇ ਵਿੱਚ ਹੈ। ਇਹ ਰੋਡ ਗਿਆਰਾਂ ਕਿਲੋਮੀਟਰ ਲੰਬਾ ਹੈ। ਇਸ ਉੱਪਰ ਚੱਲਦੇ ਹੋਏ ਤੁਹਾਨੂੰ ਨੜਿਨਵੇਂ ਯੂ ਟਰਨ ਮਿਲਣਗੇ। ਇਸ ਉੱਪਰ ਤੁਸੀਂ ਗੱਡੀ ਜ਼ਿਆਦਾ ਤੇਜ਼ ਨਹੀਂ ਚਲਾ ਸਕਦੇ, ਕਿਉਂਕਿ ਜੇ ਤੁਸੀਂ ਗੱਡੀ ਤੇਜ਼ ਚਲਾਓਗੇ ਤਾਂ ਤੁਸੀਂ ਸਿੱਧਾ ਖਾਈ ਦੇ ਵਿੱਚ ਡਿੱਗ ਜਾਓਗੇ। ਸੱਤਵੇਂ ਨੰਬਰ ਤੇ ਆਉਂਦਾ ਹੈ ਐਟਲਾਂਟਿਕ ਓਸ਼ੀਅਨ ਰੋਡ, ਜੋ ਨਾਰਵੇ ਦੇ ਵਿੱਚ ਹੈ। ਅੱਠ ਕਿਲੋਮੀਟਰ ਇਹ ਲੰਮਾ ਰੋਡ ਐਟਲਾਂਟਿਕ ਓਸ਼ੀਅਨ ਦੇ ਵਿੱਚੋਂ ਵਿੱਚ ਬਣਾਇਆ ਗਿਆ ਹੈ। ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਇਹ ਰੋਡ ਸਮੁੰਦਰ ਦੀਆਂ ਲਹਿਰਾਂ ਨਾਲ ਧੋਤਾ ਜਾਂਦਾ ਹੈ, ਕਿਉਂਕਿ ਸਮੁੰਦਰ ਦੀਆਂ ਲਹਿਰਾਂ ਬਹੁਤ ਜ਼ਿਆਦਾ ਤੇਜ਼ ਹੁੰਦੀਆਂ ਹਨ ਅਤੇ ਉਹਨਾਂ ਦਾ ਪਾਣੀ ਰੋਡ ਦੇ ਉੱਪਰ ਆ ਵੱਜਦਾ ਹੈ। ਛੇਵੇਂ ਨੰਬਰ ਤੇ ਆਉਂਦਾ ਹੈ ਡੈਲਟਨ ਹਾਈਵੇ, ਜੋ ਅਲਾਸਕਾ ਦੇ ਵਿੱਚ ਹੈ। ਅਮਰੀਕਾ ਦਾ ਇਹ ਰੋਡ ਪੂਰੀ ਤਰ੍ਹਾਂ ਬਰਫ਼ ਨਾਲ ਢਕਿਆ ਰਹਿੰਦਾ ਹੈ। ਬਰਫ਼ ਜ਼ਿਆਦਾ ਹੋਣ ਕਰਕੇ ਬਹੁਤ ਸਾਰੀਆਂ ਗੱਡੀਆਂ ਇੱਥੇ ਤਿਲਸਦੀਆਂ ਜਾਂਦੀਆਂ ਹਨ ਅਤੇ ਇੱਥੇ ਬਹੁਤ ਸਾਰੀਆਂ ਦੁਰਘਟਨਾਵਾਂ ਵੀ ਹੁੰਦੀਆਂ ਹਨ। ਇਸ ਦੀ ਲੰਬਾਈ ਚਾਰ ਸੌ ਚੌਦਾਂ ਕਿਲੋਮੀਟਰ ਹੈ। ਇਸ ਰੋਡ ਉੱਪਰ ਦੂਰ ਦੂਰ ਤੱਕ ਕੋਈ ਨਹੀਂ ਰਹਿੰਦਾ, ਕਿਉਂਕਿ ਇਸ ਚਾਰ ਸੌ ਚੌਦਾਂ ਕਿਲੋਮੀਟਰ ਦੇ ਵਿੱਚ ਸਿਰਫ ਤਿੰਨ ਕੁ ਪਿੰਡ ਹੀ ਹਨ। ਇੱਥੇ ਵੀ ਬਹੁਤ ਜ਼ਿਆਦਾ ਘੱਟ ਲੋਕ ਰਹਿੰਦੇ ਹਨ। ਜੇਕਰ ਤੁਹਾਡੀ ਗੱਡੀ ਇਸ ਵਿੱਚ ਫਸ ਜਾਂਦੀ ਹੈ ਤਾਂ ਮਦਦ ਆਉਣ ਲਈ ਤੁਹਾਨੂੰ ਦੋ ਦਿਨ ਲੱਗ ਸਕਦੇ ਹਨ। ਪੰਜਵੇਂ ਨੰਬਰ ਤੇ ਆਉਂਦਾ ਹੈ ਜੋਜਿਲਾ ਰੋਡ, ਜੋ ਲਦਾਖ ਦੇ ਵਿੱਚ ਹੈ। ਇਹ ਭਾਰਤ ਦੇ ਖਤਰਨਾਕ ਰੋਡਾਂ ਵਿੱਚੋਂ ਇੱਕ ਹੈ। ਇਹ ਸਮੁੰਦਰੀ ਤਹਿ ਤੋਂ ਗਿਆਰਾਂ ਹਜ਼ਾਰ ਪੰਜ ਸੌ ਸੱਤਰ ਫੁੱਟ ਉੱਚਾ ਹੈ। ਇਹ ਰੋਡ ਚੌੜਾ ਵੀ ਬਹੁਤ ਘੱਟ ਹੈ। ਇੱਕ ਕਾਰ ਨੂੰ ਲੰਘਣ ਵਾਸਤੇ ਬਹੁਤ ਕਠਿਨਾਈਆਂ ਮਹਿਸੂਸ ਹੁੰਦੀਆਂ ਹਨ। ਸਰਦੀ ਵਿੱਚ ਇੱਥੇ ਬਹੁਤ ਸਾਰੀ ਬਰਫ਼ ਵੀ ਜਮ੍ਹਾਂ ਹੋ ਜਾਂਦੀ ਹੈ। ਉਦੋਂ ਇਸ ਤੇ ਸਫ਼ਰ ਕਰਨਾ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਜਾਂਦਾ ਹੈ। ਚੌਥੇ ਨੰਬਰ ਤੇ ਆਉਂਦਾ ਹੈ ਫੈਰੀ ਮੈਡੋਸ ਰੋਡ, ਜੋ ਪਾਕਿਸਤਾਨ ਦੇ ਵਿੱਚ ਹੈ। ਦੁਨੀਆ ਦਾ ਨੌਵਾਂ ਸਭ ਤੋਂ ਉੱਚਾ ਪਹਾੜ ਪਾਕਿਸਤਾਨ ਦੇ ਵਿੱਚ ਹੈ। ਉੱਥੇ ਇਹ ਰੋਡ ਸਥਿਤ ਹੈ। ਇਹ ਇੰਨਾ ਜ਼ਿਆਦਾ ਖਤਰਨਾਕ ਹੈ, ਜੇ ਕੋਈ ਹੇਠਾਂ ਵੱਲ ਨੂੰ ਦੇਖ ਲਵੇ ਤਾਂ ਉਹਨੂੰ ਚੱਕਰ ਆਉਣ ਲੱਗ ਜਾਂਦੇ ਹਨ। ਇਸ ਦੇ ਉੱਪਰ ਕੋਈ ਵੀ ਬੈਰੀਅਰ ਨਹੀਂ ਲੱਗਿਆ ਹੋਇਆ ਹੈ ਅਤੇ ਇਹ ਸਾਰਾ ਰੋਡ ਪਥਰੀਲਾ ਹੈ। ਮੀਂਹ ਦੇ ਮੌਸਮਾਂ ਵਿੱਚ ਇੱਥੇ ਬਹੁਤ ਸਾਰੀਆਂ ਲੈਂਡਸਲਾਈਡਾਂ ਹੁੰਦੀਆਂ ਹਨ, ਜਿਸ ਕਾਰਨ ਰੋਡ ਬਹੁਤ ਜ਼ਿਆਦਾ ਜਾਮ ਹੋ ਜਾਂਦਾ ਹੈ। ਇੱਥੋਂ ਦੇ ਲੋਕਾਂ ਨੇ ਇਸ ਰੋਡ ਨੂੰ ਪਹਾੜ ਨੂੰ ਕੱਟ-ਕੱਟ ਕੇ ਬਣਾਇਆ ਹੋਇਆ ਹੈ। ਇੱਥੋਂ ਸਿਰਫ ਇੱਕ ਟਾਈਮ ਤੇ ਇੱਕ ਗੱਡੀ ਹੀ ਗੁਜ਼ਰ ਸਕਦੀ ਹੈ। ਤੀਜੇ ਨੰਬਰ ਤੇ ਆਉਂਦਾ ਹੈ ਰੋਡ ਕਿਸ਼ਤਵਾੜ ਰੋਡ, ਜੋ ਭਾਰਤ ਦੇ ਵਿੱਚ ਸਥਿਤ ਹੈ। ਇਹ ਭਾਰਤ ਦਾ ਸਭ ਤੋਂ ਜ਼ਿਆਦਾ ਖਤਰਨਾਕ ਰੋਡ ਹੈ।
ਪਹਾੜ ਟੁੱਟਣ ਕਾਰਨ ਇਹ ਰੋਡ ਕਈ ਟਾਈਮ ਕਈ ਥਾਵਾਂ ਤੋਂ ਇੰਨਾ ਪਤਲਾ ਹੋ ਜਾਂਦਾ ਹੈ ਕਿ ਇੱਕ ਟਾਈਮ 'ਤੇ ਸਿਰਫ ਇੱਕ ਮੋਟਰਸਾਈਕਲ ਹੀ ਇੱਥੋਂ ਲੰਘ ਸਕਦਾ ਹੈ। ਕਈ ਥਾਵਾਂ 'ਤੇ ਵਾਟਰਫਾਲ ਵੀ ਹੁੰਦੇ ਹਨ ਜੋ ਰੋਡ ਨੂੰ ਢਿੱਲਾ ਕਰਦੇ ਹਨ ਅਤੇ ਬਹੁਤ ਸਾਰੀਆਂ ਗੱਡੀਆਂ ਉੱਥੋਂ ਤਿਲਸ ਜਾਂਦੀਆਂ ਹਨ। ਇੰਡੀਆ ਵਿੱਚ ਇਸ ਰੋਡ ਨੂੰ ਕਿਲਰ ਰੋਡ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਦੂਸਰੇ ਨੰਬਰ 'ਤੇ ਆਉਂਦਾ ਹੈ ਰੋਡ ਮਨੰਗ ਰੋਡ, ਜੋ ਨੇਪਾਲ ਦੇ ਵਿੱਚ ਹੈ। ਨੇਪਾਲ ਦੇ road most of the dangerous ਰੋਡਾਂ ਵਿੱਚੋਂ ਇੱਕ ਹੁੰਦੇ ਹਨ। ਇਸ ਰੋਡ ਦੇ ਉੱਪਰ ਸਭ ਤੋਂ ਵੱਡਾ ਖਤਰਾ ਵਾਟਰਫਾਲਸ ਦਾ ਹੁੰਦਾ ਹੈ, ਕਿਉਂਕਿ ਪਾਣੀ ਉੱਤੋਂ ਬਹੁਤ ਹੀ ਜ਼ਿਆਦਾ ਤੇਜ਼ ਵਹਾਅ ਨਾਲ ਆਉਂਦਾ ਹੈ ਅਤੇ ਉਹ ਗੱਡੀਆਂ ਨੂੰ ਆਪਣੇ ਨਾਲ ਹੀ ਵਹਾ ਕੇ ਲੈ ਜਾਂਦਾ ਹੈ। ਗਰਮੀਆਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਨਹੀਂ ਆਉਂਦਾ, ਪਰ ਬਾਰਿਸ਼ਾਂ ਦੇ ਸਮੇਂ ਵਿੱਚ ਇੰਨਾ ਪਾਣੀ ਜ਼ਿਆਦਾ ਤੇਜ਼ ਆਉਂਦਾ ਹੈ ਕਿ ਉਹ ਰੋਡ ਦੇ ਉੱਪਰ ਲੱਗੇ ਹੋਏ ਬੈਰੀਅਰਾਂ ਨੂੰ ਵੀ ਤੋੜ ਕੇ ਲੈ ਜਾਂਦਾ ਹੈ ਅਤੇ ਉੱਪਰੋਂ ਪੱਥਰਾਂ ਦੇ ਡਿੱਗਣ ਦਾ ਵੀ ਖਤਰਾ ਬਹੁਤ ਜ਼ਿਆਦਾ ਰਹਿੰਦਾ ਹੈ। ਪਹਿਲੇ ਨੰਬਰ 'ਤੇ ਜੋ ਰੋਡ ਆਉਂਦਾ ਹੈ ਉਹ ਬਹੁਤ ਹੀ ਜ਼ਿਆਦਾ ਖਤਰਨਾਕ ਹੈ ਅਤੇ ਦੁਨੀਆ ਦੇ ਸਭ ਤੋਂ ਜ਼ਿਆਦਾ ਖਤਰਨਾਕ ਰੋਡ ਬੋਲੀਵੀਆ ਦੇ ਵਿੱਚ ਹੈ, ਜਿਸ ਦਾ ਨਾਂ ਹੈ ਨਾਰਥ ਯੰਗਸ ਰੋਡ। ਇਸ ਰੋਡ ਨੂੰ ਡੈਥ ਰੋਡ ਵੀ ਕਿਹਾ ਜਾਂਦਾ ਹੈ। ਇੱਥੇ ਇੰਨੇ ਜ਼ਿਆਦਾ ਹਾਦਸੇ ਹੋ ਗਏ ਹਨ ਕਿ ਤਿੰਨ ਸੌ ਤੋਂ ਜ਼ਿਆਦਾ ਲੋਕ ਇਸ ਰੋਡ ਉੱਪਰ ਮਰ ਗਏ ਹਨ। ਇਸ ਦੇ ਉੱਪਰ ਬਹੁਤ ਸਾਰੇ ਕ੍ਰਾਸ ਦੇ ਸਾਈਨ ਲੱਗੇ ਹੋਏ ਹਨ, ਉਹ ਇਹ ਦਰਸਾਉਂਦੇ ਹਨ ਕਿ ਇੱਥੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇੰਨੇ ਜ਼ਿਆਦਾ ਹਾਦਸੇ ਹੋਣ ਕਰਕੇ ਇੱਥੋਂ ਦੀ ਸਰਕਾਰ ਨੇ ਕਈ ਵਾਰ ਇਸ ਰੋਡ ਨੂੰ ਬੰਦ ਕੀਤਾ ਹੈ, ਪਰ ਇਕਲੌਤਾ ਰੋਡ ਹੋਣ ਕਰਕੇ ਦੁਬਾਰਾ ਫਿਰ ਤੋਂ ਲੋਕਾਂ ਵਾਸਤੇ ਇਸ ਨੂੰ ਚਾਲੂ ਕਰ ਦਿੱਤਾ ਜਾਂਦਾ ਹੈ। ਇਹੀ ਸੀ ਦੁਨੀਆ ਦੇ ਟੌਪ ਦਸ ਡੇਂਜਰਸ ਰੋਡ। ਦੋਸਤੋ, ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।